ਸਰਿਵਾਇ ਗੁਰ ਸਾਹਿਬ ਜੀਓ ਸੋਰਠ ਮਹਲਾ ਪੰਜਵਾਂ ਘਰ ਦੂਜਾ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਖਣ ਹਾਰੇ ਪਾਵਕ ਸਾਗਰ ਅਥਾ ਲਹਿਰ ਮੈਂ ਤਰ ਹੋ ਤਾਰਨ ਹਾਰੀ ਮਾਦ ਗਰਬ ਮੈਂ ਆਬਨ ਸਿਮਰਨ ਦੇ ਤੈ ਤੁਮਰਾ ਖਣ ਹਰੇ ਪਾਵਕ ਸਾਗਰ ਅਥਾ ਲਹਿਰ ਮੈਂ ਤਰ ਹੋ ਤਰਨ ਹਾਰੇ ਮਾਦੋ ਤੂੰ ਠਾਕੁਰ ਸਿਰ ਮੋਰਾ ਇਹਾਂ ਉਹਾਂ ਤੋਹਾਰੋ ਤੋਰਾ ਰਹਾ ਕਿਤੇ ਕੋ ਮੇਰੇ ਸਮਨ ਕਰਨ ਹਾਰ ਤਿਰਣ ਜਾਣੇ ਤੂੰ ਦਾ ਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਨ ਕੰਨ ਮਹ ਅਵਰ ਫਿਨ ਮਹ ਅਵਰਾ ਆਜਰਜ ਜਲਤ ਤੁਮਾਰੇ ਰੂੜੋ ਗੂੜੋ ਘਰੰਗ ਬੀਰੋ ਉਚਾ ਅਗਮ ਅਬਾਰੀ ਸਾਧ ਸੰਗ ਜੋਤ ਮੈਂ ਮਿਲਾਇਓ ਤਉ ਸੁਣੀ ਤੇਮਾਰੀ ਬਾਣੀ ਅਨੰਦ ਭਇਆ ਪੇਖਤ ਹੀ ਨਾਨਕ ਪਰਤਾਪ ਪੁਰਖ ਨਿਰਵਾਣੀ ਸਾਦ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ ਅਨੰਦ ਭਾਇ ਬੇਖਤਹੀ ਨਾਨਕ ਪਰਤਾਪ ਪੁਰਖ ਨਿਰਵਾਣੀ ਵਾਹਿਗੁਰੂ ਜੀ ਕਾ ਅਲਸਾ ਵਾਹੀ ਗੁਰਜ ਕੀ ਫਤਿਹ